Anil Joshi ਹੋਰਾਂ ਦੇ ਵੱਲੋਂ ਆਖਰਕਾਰ ਹੁਣ ਕਾਂਗਰਸ ਦਾ ਪੱਲਾ ਜਿਹੜਾ ਫੜ ਲਿਆ ਗਿਆ। ਬੀਤੇ ਕੱਲ ਤੋਂ ਚਰਚਾਵਾਂ ਜਿਹੜੀਆਂ ਵੱਡੇ ਪੱਧਰ ਦੇ ਉੱਪਰ ਚੱਲ ਰਹੀਆਂ ਸੀ। ਬੀਤੇ ਕੱਲ ਉਹਨਾਂ ਦੀ ਤਸਵੀਰ ਜਿਹੜੀ ਆ Rahul Gandhi ਹੋਰਾਂ ਦੇ ਨਾਲ ਸਾਹਮਣੇ ਆਈ, ਉਹਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਮੀਟਿੰਗ ਕਰਕੇ ਆਇਆ ਗਿਆ ਸੀ ਤੇ ਬੀਤੇ ਕੱਲ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਗੱਲਬਾਤ ਕਰਦਿਆਂ ਉਹਨਾਂ ਨੇ ਇਸ ਗੱਲ ਦੀ ਲਗਭਗ ਲਗਭਗ ਪੁਸ਼ਟੀ ਕਰ ਹੀ ਦਿੱਤੀ ਸੀ ਕਿ ਉਹ ਕਾਂਗਰਸ ਦਾ ਪੱਲਾ ਫੜਨਗੇ। ਸੋ ਹੁਣ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਦੇਖ ਸਕਦੇ ਹੋ ਕਿਵੇਂ ਖੁਸ਼ੀ ਮਨਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ Anil Joshi. ਇਹਨਾਂ ਦੇ ਵੱਲੋਂ 6 ਮਹੀਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ, ਬੀਜੇਪੀ ਤੋਂ ਅਸਤੀਫਾ ਇਹ ਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਏ ਸੀ ਕਿਉਂਕਿ 2020 ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਉਸ ਵਕਤ ਇਹਨਾਂ ਦੇ ਵੱਲੋਂ ਬੜੇ ਸਾਰੇ ਮਤਭੇਦ ਬੀਜੇਪੀ ਦੇ ਨਾਲ ਉਸ ਕਿਸਾਨੀ ਧਰਨੇ ਨੂੰ ਲੈ ਕੇ ਹੁੰਦੇ ਦਿਖਾਈ ਦਿੱਤੇ ਸੀ। ਇਸ ਕਰਕੇ ਉਹਨਾਂ ਨੇ ਬੀਜੇਪੀ ਤੋਂ ਕਿਨਾਰਾ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਤੇ ਵੱਡੀ ਗੱਲ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਉਹਨਾਂ ਦੇ ਉੱਪਰ ਇਤਬਾਰ ਕਰਕੇ 2024 ਦੀਆਂ ਜਿਹੜੀਆਂ ਇਲੈਕਸ਼ਨਸ ਹੋਈਆਂ ਨੇ, ਉਹਨਾਂ ਦੇ ਵਿੱਚ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਅੰਮ੍ਰਿਤਸਰ ਤੋਂ ਉਹਨਾਂ ਨੂੰ ਟਿਕਟ ਦਿੱਤੀ। ਹਾਲਾਂਕਿ ਉਹ ਜਿੱਤ ਨਹੀਂ ਸਕੇ, ਪਰ Anil Joshi ਹੋਰਾਂ ਦਾ ਇਸ ਤਰੀਕੇ 2027 ਤੋਂ ਪਹਿਲਾਂ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਕਾਂਗਰਸ ਦੇ ਵਿੱਚ ਇੱਕ ਤਰੀਕੇ ਦੇ ਨਾਲ ਮਜ਼ਬੂਤੀ ਭਰਿਆ ਕਦਮ ਇਸ ਨੂੰ ਮੰਨਿਆ ਜਾ ਸਕਦਾ ਹੈ। ਨਾਲ ਜੇਕਰ ਚੱਲ ਰਹੀਆਂ ਤਸਵੀਰਾਂ ਦੇ ਉੱਤੇ ਤੁਸੀਂ ਗੌਰ ਫਰਮਾਓ ਤਾਂ ਇਸ ਫਰੇਮ ਦੇ ਵਿੱਚ, ਇਸ ਤਸਵੀਰ ਦੇ ਵਿੱਚ ਸਾਫ਼ ਤੌਰ ਦੇ ਉੱਪਰ ਚਿਹਰਿਆਂ ਦੇ ਉੱਪਰ ਉਹ ਹਾਸਾ ਜਿਹੜਾ ਹੈ ਜਾਂ ਫਿਰ ਚਿਹਰਿਆਂ ਦੇ ਉੱਪਰ ਉਹ ਖੁਸ਼ੀ ਜਿਹੜੀ ਹੈ ਵੇਖੀ ਜਾ ਸਕਦੀ ਹੈ। ਹਾਲਾਂਕਿ ਸਿਆਸੀ ਰੂਪ ਦੇ ਵਿੱਚ ਇਹ ਖੁਸ਼ੀਆਂ ਕਿੰਨਾ ਕੁ ਚਿਰ ਬਹਾਲ ਰਹਿੰਦੀਆਂ ਨੇ, ਇਹਦੇ ਬਾਰੇ ਚੰਗੇ ਭਲੇ ਲੋਕ ਜਿਹੜੇ ਨੇ ਉਹ ਜਾਣਦੇ ਨੇ ਕਿ ਕੀ ਸਥਿਤੀਆਂ ਕਿਸ ਤਰੀਕੇ ਦੇ ਨਾਲ ਪੈਦਾ ਹੋ ਸਕਦੀਆਂ ਨੇ। ਹੁਣ Anil Joshi ਹੋਰਾਂ ਦਾ ਕਾਂਗਰਸ ਦੇ ਵਿੱਚ ਜਾਣਾ ਹੋਇਆ ਤੇ ਇਸ ਕਾਂਗਰਸ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਨ ਦੇ ਮੌਕੇ ਦੇ ਉੱਪਰ ਪ੍ਰਤਾਪ ਬਾਜਵਾ, ਅਮਰਿੰਦਰ ਸਿੰਘ Raja Warring ਜਿਹੜੇ ਨੇ, ਇਹਨਾਂ ਸਣੇ ਵੱਖ-ਵੱਖ ਲੀਡਰਸ਼ਿਪ ਜਿਹੜੀ ਹੈ ਉਹਨਾਂ ਦੇ ਵੱਲੋਂ ਇਸ ਸਾਰੇ ਕਹਿ ਲਈਏ ਕਿ ਸ਼ਾਮਲ ਕਰਾਉਣ ਦੀ ਯੋਜਨਾ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਾਮਲ ਹੋਇਆ ਗਿਆ ਤੇ ਇੱਥੇ ਬੇਹੱਦ ਖਾਸਮ ਖਾਸ ਤਰੀਕੇ ਦੇ ਨਾਲ Anil Joshi ਹੋਰਾਂ ਦਾ ਕਾਂਗਰਸ ਦੇ ਵਿੱਚ ਜਿਸ ਤਰੀਕੇ ਆਉਣਾ ਹੋਇਆ ਹੈ, ਸੁਭਾਵਿਕ ਰੂਪ ਦੇ ਵਿੱਚ ਇਹ ਵੀ ਦਰਸਾਉਂਦਾ ਕਿ ਉਹਨਾਂ ਨੂੰ ਹੋ ਸਕਦਾ 2027 ਦੀਆਂ ਚੋਣਾਂ ਦੇ ਵਿੱਚ ਟਿਕਟ ਦੇ ਲਈ ਵੀ ਕਹਿ ਦਿੱਤਾ ਗਿਆ ਹੋਵੇ ਜਾਂ ਫਿਰ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਕੋਈ ਚਰਚਾ ਹੋਈ ਹੋਵੇ, ਕਿਉਂਕਿ Rahul Gandhi ਹੋਰਾਂ ਦੇ ਨਾਲ ਮੁਲਾਕਾਤ ਹੋਣੀ, ਮੇਨ ਸਟ੍ਰੀਮ ਉਹਨਾਂ ਲੀਡਰਸ ਦੇ ਨਾਲ ਮੁਲਾਕਾਤ ਹੋਣੀ ਤੇ ਇਸ ਮੀਟਿੰਗ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਬਹੁਤ ਸਾਰੀਆਂ ਉਹਨਾਂ ਚੀਜ਼ਾਂ ਦੇ ਉੱਪਰ ਵਾਰਤਾਲਾਪ ਹੋਈ ਹੋਏਗੀ, ਇਹ ਗੁਫ਼ਤਗੂ ਹੋਈ ਹੋਏਗੀ ਕਿ ਕਿਹੜੀ ਕਿਸ ਤਰੀਕੇ ਦੇ ਨਾਲ ਸਥਿਤੀ ਦੇ ਨਾਲ ਨਿਬੜਨਾ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਛੱਡੇ ਜਾਣ ਤੋਂ ਬਾਅਦ ਕਿਹੜੀਆਂ ਕਮੀਆਂ ਖਾਮੀਆਂ ਨੇ ਕਾਂਗਰਸ ਦੇ ਵਿੱਚ, ਜਿਸ ਨੂੰ Anil Joshi ਹੋਰਾਂ ਦੇ ਵੱਲੋਂ ਹੁਣ ਤੱਕ ਘੋਖਿਆ ਪੜਤਾਲਿਆ ਗਿਆ ਹੋਵੇਗਾ, ਜਾਂਚ ਕੀਤੀ ਗਈ ਹੋਵੇਗੀ ਕਿ ਜੇਕਰ ਮੈਂ ਕਾਂਗਰਸ ਦੇ ਵਿੱਚ ਗਿਆ ਤਾਂ ਆਹ ਚੀਜ਼ਾਂ ਜਿਹੜੀਆਂ ਨੇ ਦੂਰ ਕੀਤੀਆਂ ਜਾਣਗੀਆਂ। ਇਸ ਤਰੀਕੇ ਦੇ ਨਾਲ ਕਾਰਵਾਂ ਜਿਹੜਾ ਕਾਂਗਰਸ ਦਾ ਅੱਗੇ ਵਧਾਇਆ ਜਾਏਗਾ। ਪਰ Anil Joshi ਹੋਰਾਂ ਦਾ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਜਿਸ ਤਰੀਕੇ ਬੀਤੇ ਕੱਲ ਚਰਚਾ ਦਾ ਵਿਸ਼ਾ ਬਣਿਆ ਸੀ, ਅੱਜ ਉਹ ਸ਼ਾਮਲ ਹੋ ਚੁੱਕੇ ਨੇ। ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਤਸਵੀਰਾਂ ਦੇ ਵਿੱਚ ਜਾਹੋ ਜਲਾਲ ਜਿਹੜਾ ਉਸ ਨੂੰ ਵੀ ਵੇਖਿਆ ਜਾ ਸਕਦਾ ਹੈ। ਅਮਰਿੰਦਰ ਸਿੰਘ Raja Warring ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਭੁਪੇਸ਼ ਬਘੇਲ ਹੋਣ, ਉਹਨਾਂ ਦੇ ਵੱਲੋਂ ਆਪੋ ਆਪਣੇ ਪ੍ਰਤੀਕਰਮ ਜਿਹੜੇ ਨੇ ਉਹ ਵੀ ਪੇਸ਼ ਕੀਤੇ ਗਏ ਤੇ ਆਸਵੱਦ ਨੇ ਕਿ ਕਾਂਗਰਸ ਦੀ ਮਜ਼ਬੂਤੀ ਜਿਹੜੀ ਹੈ ਹੋਏਗੀ। ਪਰ ਕਾਂਗਰਸ ਦਾ ਪਿਛਲੇ ਸਮੇਂ ਦੇ ਵਿੱਚ ਪੀੜੋ ਪਾੜਾ ਜਿਹੜਾ ਚੱਲਿਆ ਜਾਂ ਫਿਰ ਕਾਂਗਰਸ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਿਛਲੀਆਂ ਸਥਿਤੀਆਂ ਜਿਹੜੀਆਂ ਅੰਦਰੂਨੀ ਗ੍ਰਹਿ ਕਲੇਸ਼ ਦਾ ਰੂਪ ਧਾਰਨ ਕਰ ਗਈਆਂ ਸੀ, ਉਹ ਭਾਵੇਂ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਟਸਲ ਹੋਵੇ ਜਾਂ ਫਿਰ ਇਹ ਵੀ ਸਿਆਸੀ ਮਾਹਰ ਕਹਿੰਦੇ ਨੇ ਕਿ ਭਾਈ ਕਾਂਗਰਸ ਵਾਲੇ ਪਾਸਿਓਂ 5-6 ਮੁੱਖ ਮੰਤਰੀ ਬਣਨ ਨੂੰ ਫਿਰਦੇ ਨੇ, ਉਹ ਸਾਰੀਆਂ ਸਥਿਤੀਆਂ ਦੇ ਨਾਲ ਕਿਤੇ Anil Joshi ਦਾ ਕੋਈ ਵਾਹ ਵਾਸਤਾ ਤਾਂ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਰਹੇਗਾ, ਇਹ ਵੀ ਵੇਖਣ ਵਾਲੀ ਗੱਲ ਹੈ। ਪਰ Anil Joshi ਹੋਰਾਂ ਦਾ ਕਾਂਗਰਸ ਵਿੱਚ ਸ਼ਾਮਲ ਹੋਣਾ ਜਿਸ ਤਰੀਕੇ ਦੇ ਨਾਲ ਇਸ ਵਕਤ ਵੱਡੇ ਕਹਿ ਲਈਏ ਕਿ ਘਟਨਾਕ੍ਰਮ ਨੂੰ ਕਹਿ ਲਈਏ ਕਿ ਅੰਜਾਮ ਦੇਣ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਕਹਿਣ ਦਾ ਭਾਵ ਇਹ ਕਿ ਕਾਂਗਰਸ ਦੇ ਵਿੱਚ ਹੁਣ ਵੱਡਾ ਬਦਲ ਜਿਹੜਾ ਹੋ ਸਕਦਾ ਹੈ। ਵੱਡਾ ਬਦਲ ਕਹਿਣ ਦਾ ਭਾਵ ਕਿ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ Anil Joshi ਹੋਰਾਂ ਨੂੰ ਦਿੱਤੀਆਂ ਜਾ ਸਕਦੀਆਂ ਨੇ, ਪਰ ਇਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣਗੇ ਕਿਵੇਂ, ਸਿਆਸਤ ਦੇ ਵਿੱਚ ਵੱਡਾ ਬਦਲਾਅ ਜਿਹੜਾ ਸੋਚ ਕੇ ਉਹ ਸ਼ਾਮਲ ਹੋਏ ਨੇ, ਕਿਵੇਂ ਲਿਆਉਣਗੇ ਉਸ ਬਦਲਾਅ ਨੂੰ, ਇਹ ਸਾਰੀਆਂ ਸਥਿਤੀਆਂ ਦੇ ਉੱਪਰ ਪੈਨੀ ਨਜ਼ਰ ਰਹੇਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪਲ ਪਲ ਦੀ ਅਪਡੇਟ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਵੀ Anil Joshi ਹੋਰਾਂ ਦੇ ਕਾਂਗਰਸ ਦੇ ਸਫ਼ਰ ਦੇ ਬਾਰੇ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਬਹਰਹਾਲ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Anil Joshi ਹੋਰਾਂ ਦੇ ਵੱਲੋਂ ਆਖਰਕਾਰ ਹੁਣ ਕਾਂਗਰਸ ਦਾ ਪੱਲਾ ਜਿਹੜਾ ਫੜ ਲਿਆ ਗਿਆ। ਬੀਤੇ ਕੱਲ ਤੋਂ ਚਰਚਾਵਾਂ ਜਿਹੜੀਆਂ ਵੱਡੇ ਪੱਧਰ ਦੇ ਉੱਪਰ ਚੱਲ ਰਹੀਆਂ ਸੀ। ਬੀਤੇ ਕੱਲ ਉਹਨਾਂ ਦੀ ਤਸਵੀਰ ਜਿਹੜੀ ਹੈ Rahul Gandhi ਹੋਰਾਂ ਦੇ ਨਾਲ ਸਾਹਮਣੇ ਆਈ। ਉਹਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਮੀਟਿੰਗ ਕਰਕੇ ਆਇਆ ਗਿਆ ਸੀ ਤੇ ਬੀਤੇ ਕੱਲ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਗੱਲਬਾਤ ਕਰਦਿਆਂ ਉਹਨਾਂ ਨੇ ਇਸ ਗੱਲ ਦੀ ਲਗਭਗ ਲਗਭਗ ਪੁਸ਼ਟੀ ਕਰ ਹੀ ਦਿੱਤੀ ਸੀ ਕਿ ਉਹ ਕਾਂਗਰਸ ਦਾ ਪੱਲਾ ਫੜਨਗੇ। ਸੋ ਹੁਣ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਦੇਖ ਸਕਦੇ ਹੋ ਕਿਵੇਂ ਖੁਸ਼ੀ ਮਨਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ Anil Joshi. ਇਹਨਾਂ ਦੇ ਵੱਲੋਂ 6 ਮਹੀਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ ਬੀਜੇਪੀ ਤੋਂ ਅਸਤੀਫਾ ਇਹ ਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਏ ਸੀ ਕਿਉਂਕਿ 2020 ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਉਸ ਵਕਤ ਇਹਨਾਂ ਦੇ ਵੱਲੋਂ ਬੜੇ ਸਾਰੇ ਮਤਭੇਦ ਬੀਜੇਪੀ ਦੇ ਨਾਲ ਉਸ ਕਿਸਾਨੀ ਧਰਨੇ ਨੂੰ ਲੈ ਕੇ ਹੁੰਦੇ ਦਿਖਾਈ ਦਿੱਤੇ ਸੀ। ਇਸ ਕਰਕੇ ਉਹਨਾਂ ਨੇ ਬੀਜੇਪੀ ਤੋਂ ਕਿਨਾਰਾ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਤੇ ਵੱਡੀ ਗੱਲ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਉਹਨਾਂ ਦੇ ਉੱਪਰ ਇਤਬਾਰ ਕਰਕੇ 2024 ਦੀਆਂ ਜਿਹੜੀਆਂ ਇਲੈਕਸ਼ਨਸ ਹੋਈਆਂ ਨੇ ਉਹਨਾਂ ਦੇ ਵਿੱਚ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਅੰਮ੍ਰਿਤਸਰ ਤੋਂ ਉਹਨਾਂ ਨੂੰ ਟਿਕਟ ਦਿੱਤੀ। ਹਾਲਾਂਕਿ ਉਹ ਜਿੱਤ ਨਹੀਂ ਸਕੇ, ਪਰ Anil Joshi ਹੋਰਾਂ ਦਾ ਇਸ ਤਰੀਕੇ 2027 ਤੋਂ ਪਹਿਲਾਂ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਕਾਂਗਰਸ ਦੇ ਵਿੱਚ ਇੱਕ ਤਰੀਕੇ ਦੇ ਨਾਲ ਮਜ਼ਬੂਤੀ ਭਰਿਆ ਕਦਮ ਇਸ ਨੂੰ ਮੰਨਿਆ ਜਾ ਸਕਦਾ ਹੈ। ਨਾਲ ਜੇਕਰ ਚੱਲ ਰਹੀਆਂ ਤਸਵੀਰਾਂ ਦੇ ਉੱਤੇ ਤੁਸੀਂ ਗੌਰ ਫਰਮਾਓ ਤਾਂ ਇਸ ਫਰੇਮ ਦੇ ਵਿੱਚ, ਇਸ ਤਸਵੀਰ ਦੇ ਵਿੱਚ ਸਾਫ਼ ਤੌਰ ਦੇ ਉੱਪਰ ਚਿਹਰਿਆਂ ਦੇ ਉੱਪਰ ਉਹ ਹਾਸਾ ਜਿਹੜਾ ਹੈ ਜਾਂ ਪਰ ਚਿਹਰਿਆਂ ਦੇ ਉੱਪਰ ਉਹ ਖੁਸ਼ੀ ਜਿਹੜੀ ਹੈ ਵੇਖੀ ਜਾ ਸਕਦੀ ਹੈ। ਹਾਲਾਂਕਿ ਸਿਆਸੀ ਰੂਪ ਦੇ ਵਿੱਚ ਇਹ ਖੁਸ਼ੀਆਂ ਕਿੰਨਾ ਕੁ ਚਿਰ ਬਹਾਲ ਰਹਿੰਦੀਆਂ ਨੇ ਇਹਦੇ ਬਾਰੇ ਚੰਗੇ ਭਲੇ ਲੋਕ ਜਿਹੜੇ ਨੇ ਉਹ ਜਾਣਦੇ ਨੇ ਕਿ ਕੀ ਸਥਿਤੀਆਂ ਕਿਸ ਤਰੀਕੇ ਦੇ ਨਾਲ ਪੈਦਾ ਹੋ ਸਕਦੀਆਂ ਨੇ। ਹੁਣ Anil Joshi ਹੋਰਾਂ ਦਾ ਕਾਂਗਰਸ ਦੇ ਵਿੱਚ ਜਾਣਾ ਹੋਇਆ ਤੇ ਇਸ ਕਾਂਗਰਸ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਨ ਦੇ ਮੌਕੇ ਦੇ ਉੱਪਰ ਪ੍ਰਤਾਪ ਬਾਜਵਾ, ਅਮਰਿੰਦਰ ਸਿੰਘ Raja Warring ਜਿਹੜੇ ਨੇ, ਇਹਨਾਂ ਸਣੇ ਵੱਖ-ਵੱਖ ਲੀਡਰਸ਼ਿਪ ਜਿਹੜੀ ਹੈ ਉਹਨਾਂ ਦੇ ਵੱਲੋਂ ਇਸ ਸਾਰੇ ਕਹਿ ਲਈਏ ਕਿ ਸ਼ਾਮਲ ਕਰਾਉਣ ਦੀ ਯੋਜਨਾ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਾਮਲ ਹੋਇਆ ਗਿਆ। ਤੇ ਇੱਥੇ ਬੇਹੱਦ ਖਾਸਮ ਖਾਸ ਤਰੀਕੇ ਦੇ ਨਾਲ Anil Joshi ਹੋਰਾਂ ਦਾ ਕਾਂਗਰਸ ਦੇ ਵਿੱਚ ਜਿਸ ਤਰੀਕੇ ਆਉਣਾ ਹੋਇਆ ਹੈ, ਸੁਭਾਵਿਕ ਰੂਪ ਦੇ ਵਿੱਚ ਇਹ ਵੀ ਦਰਸਾਉਂਦਾ ਕਿ ਉਹਨਾਂ ਨੂੰ ਹੋ ਸਕਦਾ 2027 ਦੀਆਂ ਚੋਣਾਂ ਦੇ ਵਿੱਚ ਟਿਕਟ ਦੇ ਲਈ ਵੀ ਕਹਿ ਦਿੱਤਾ ਗਿਆ ਹੋਵੇ ਜਾਂ ਫਿਰ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਕੋਈ ਚਰਚਾ ਹੋਈ ਹੋਵੇ, ਕਿਉਂਕਿ Rahul Gandhi ਹੋਰਾਂ ਦੇ ਨਾਲ ਮੁਲਾਕਾਤ ਹੋਣੀ, ਮੇਨ ਸਟ੍ਰੀਮ ਉਹਨਾਂ ਲੀਡਰਸ ਦੇ ਨਾਲ ਮੁਲਾਕਾਤ ਹੋਣੀ ਤੇ ਇਸ ਮੀਟਿੰਗ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਬਹੁਤ ਸਾਰੀਆਂ ਉਹਨਾਂ ਚੀਜ਼ਾਂ ਦੇ ਉੱਪਰ ਵਾਰਤਾਲਾਪ ਹੋਈ ਹੋਏਗੀ, ਇਹ ਗੁਫ਼ਤਗੂ ਹੋਈ ਹੋਏਗੀ ਕਿ ਕਿਸ ਤਰੀਕੇ ਦੇ ਨਾਲ ਸਥਿਤੀ ਦੇ ਨਾਲ ਨਿਬੜਨਾ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਛੱਡੇ ਜਾਣ ਤੋਂ ਬਾਅਦ ਕਿਹੜੀਆਂ ਕਮੀਆਂ ਖਾਮੀਆਂ ਨੇ ਕਾਂਗਰਸ ਦੇ ਵਿੱਚ, ਜਿਸ ਨੂੰ Anil Joshi ਹੋਰਾਂ ਦੇ ਵੱਲੋਂ ਹੁਣ ਤੱਕ ਘੋਖਿਆ ਪੜਤਾਲਿਆ ਗਿਆ ਹੋਵੇਗਾ, ਜਾਂਚ ਕੀਤੀ ਗਈ ਹੋਵੇਗੀ ਕਿ ਜੇਕਰ ਮੈਂ ਕਾਂਗਰਸ ਦੇ ਵਿੱਚ ਗਿਆ ਤਾਂ ਆਹ ਚੀਜ਼ਾਂ ਜਿਹੜੀਆਂ ਨੇ ਦੂਰ ਕੀਤੀਆਂ ਜਾਣਗੀਆਂ। ਇਸ ਤਰੀਕੇ ਦੇ ਨਾਲ ਕਾਰਵਾਂ ਜਿਹੜਾ ਕਾਂਗਰਸ ਦਾ ਅੱਗੇ ਵਧਾਇਆ ਜਾਏਗਾ। ਪਰ Anil Joshi ਹੋਰਾਂ ਦਾ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਜਿਸ ਤਰੀਕੇ ਬੀਤੇ ਕੱਲ ਚਰਚਾ ਦਾ ਵਿਸ਼ਾ ਬਣਿਆ ਸੀ, ਅੱਜ ਉਹ ਸ਼ਾਮਲ ਹੋ ਚੁੱਕੇ ਨੇ। ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਤਸਵੀਰਾਂ ਦੇ ਵਿੱਚ ਜਾਹੋ ਜਲਾਲ ਜਿਹੜਾ ਉਸ ਨੂੰ ਵੀ ਵੇਖਿਆ ਜਾ ਸਕਦਾ ਹੈ। ਅਮਰਿੰਦਰ ਸਿੰਘ Raja Warring ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਭੁਪੇਸ਼ ਬਘੇਲ ਹੋਣ, ਉਹਨਾਂ ਦੇ ਵੱਲੋਂ ਆਪੋ ਆਪਣੇ ਪ੍ਰਤੀਕਰਮ ਜਿਹੜੇ ਨੇ ਉਹ ਵੀ ਪੇਸ਼ ਕੀਤੇ ਗਏ ਤੇ ਆਸਵੱਦ ਨੇ ਕਿ ਕਾਂਗਰਸ ਦੀ ਮਜ਼ਬੂਤੀ ਜਿਹੜੀ ਹੈ ਹੋਏਗੀ। ਪਰ ਕਾਂਗਰਸ ਦਾ ਪਿਛਲੇ ਸਮੇਂ ਦੇ ਵਿੱਚ ਪੀੜੋ ਪਾੜਾ ਜਿਹੜਾ ਚੱਲਿਆ ਜਾਂ ਫਿਰ ਕਾਂਗਰਸ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਪਿਛਲੀਆਂ ਸਥਿਤੀਆਂ ਜਿਹੜੀਆਂ ਅੰਦਰੂਨੀ ਗ੍ਰਹਿ ਕਲੇਸ਼ ਦਾ ਰੂਪ ਧਾਰਨ ਕਰ ਗਈਆਂ ਸੀ, ਉਹ ਭਾਵੇਂ ਨਵਜੋਤ ਸਿੰਘ ਸਿੱਧੂ ਹੋਰਾਂ ਨਾਲ ਟਸਲ ਹੋਵੇ ਜਾਂ ਫਿਰ ਇਹ ਵੀ ਸਿਆਸੀ ਮਾਹਰ ਕਹਿੰਦੇ ਨੇ ਕਿ ਭਾਈ ਕਾਂਗਰਸ ਵਾਲੇ ਪਾਸਿਓਂ 5-6 ਮੁੱਖ ਮੰਤਰੀ ਬਣਨ ਨੂੰ ਫਿਰਦੇ ਨੇ, ਉਹ ਸਾਰੀਆਂ ਸਥਿਤੀਆਂ ਦੇ ਨਾਲ ਕਿਤੇ Anil Joshi ਦਾ ਕੋਈ ਵਾਹ ਵਾਸਤਾ ਤਾਂ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਰਹੇਗਾ, ਇਹ ਵੀ ਵੇਖਣ ਵਾਲੀ ਗੱਲ ਹੈ। ਪਰ Anil Joshi ਹੋਰਾਂ ਦਾ ਕਾਂਗਰਸ ਵਿੱਚ ਸ਼ਾਮਲ ਹੋਣਾ ਜਿਸ ਤਰੀਕੇ ਦੇ ਨਾਲ ਇਸ ਵਕਤ ਵੱਡੇ ਕਹਿ ਲਈਏ ਕਿ ਘਟਨਾਕ੍ਰਮ ਨੂੰ ਕਹਿ ਲਈਏ ਕਿ ਅੰਜਾਮ ਦੇਣ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਕਹਿਣ ਦਾ ਭਾਵ ਇਹ ਕਿ ਕਾਂਗਰਸ ਦੇ ਵਿੱਚ ਹੁਣ ਵੱਡਾ ਬਦਲ ਜਿਹੜਾ ਹੋ ਸਕਦਾ ਹੈ। ਵੱਡਾ ਬਦਲ ਕਹਿਣ ਦਾ ਭਾਵ ਕਿ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ Anil Joshi ਹੋਰਾਂ ਨੂੰ ਦਿੱਤੀਆਂ ਜਾ ਸਕਦੀਆਂ ਨੇ, ਪਰ ਇਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣਗੇ ਕਿਵੇਂ, ਸਿਆਸਤ ਦੇ ਵਿੱਚ ਵੱਡਾ ਬਦਲਾਅ ਜਿਹੜਾ ਸੋਚ ਕੇ ਉਹ ਸ਼ਾਮਲ ਹੋਏ ਨੇ, ਕਿਵੇਂ ਲਿਆਉਣਗੇ ਉਸ ਬਦਲਾਅ ਨੂੰ, ਇਹ ਸਾਰੀਆਂ ਸਥਿਤੀਆਂ ਦੇ ਉੱਪਰ ਪੈਣੀ ਨਜ਼ਰ ਆਏਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪਲ ਪਲ ਦੀ ਅਪਡੇਟ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਵੀ Anil Joshi ਹੋਰਾਂ ਦੇ ਕਾਂਗਰਸ ਦੇ ਸਫ਼ਰ ਦੇ ਬਾਰੇ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਬਹਰਹਾਲ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Anil Joshi ਹੋਰਾਂ ਦੇ ਵੱਲੋਂ ਆਖਿਰਕਾਰ ਹੁਣ ਕਾਂਗਰਸ ਦਾ ਪੱਲਾ ਜਿਹੜਾ ਫੜ ਲਿਆ ਗਿਆ। ਬੀਤੇ ਕੱਲ ਤੋਂ ਚਰਚਾਵਾਂ ਜਿਹੜੀਆਂ ਵੱਡੇ ਪੱਧਰ ਦੇ ਉੱਪਰ ਚੱਲ ਰਹੀਆਂ ਸੀ। ਬੀਤੇ ਕੱਲ ਉਹਨਾਂ ਦੀ ਤਸਵੀਰ ਜਿਹੜੀ ਹੈ Rahul Gandhi ਹੋਰਾਂ ਦੇ ਨਾਲ ਸਾਹਮਣੇ ਆਈ। ਉਹਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਮੀਟਿੰਗ ਕਰਕੇ ਆਇਆ ਗਿਆ ਸੀ ਤੇ ਬੀਤੇ ਕੱਲ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਗੱਲਬਾਤ ਕਰਦਿਆਂ ਉਹਨਾਂ ਨੇ ਇਸ ਗੱਲ ਦੀ ਲਗਭਗ ਲਗਭਗ ਪੁਸ਼ਟੀ ਕਰ ਹੀ ਦਿੱਤੀ ਸੀ ਕਿ ਉਹ ਕਾਂਗਰਸ ਦਾ ਪੱਲਾ ਫੜਨਗੇ। ਸੋ ਹੁਣ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਦੇਖ ਸਕਦੇ ਹੋ ਕਿਵੇਂ ਖੁਸ਼ੀ ਮਨਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ Anil Joshi. ਇਹਨਾਂ ਦੇ ਵੱਲੋਂ 6 ਮਹੀਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਗਿਆ ਸੀ। ਤੁਹਾਨੂੰ ਯਾਦ ਹੋਵੇਗਾ ਬੀਜੇਪੀ ਤੋਂ ਅਸਤੀਫਾ ਇਹ ਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਏ ਸੀ ਕਿਉਂਕਿ 2020 ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਉਸ ਵਕਤ ਇਹਨਾਂ ਦੇ ਵੱਲੋਂ ਬੜੇ ਸਾਰੇ ਮਤਭੇਦ ਬੀਜੇਪੀ ਦੇ ਨਾਲ ਉਸ ਕਿਸਾਨੀ ਧਰਨੇ ਨੂੰ ਲੈ ਕੇ ਹੁੰਦੇ ਦਿਖਾਈ ਦਿੱਤੇ ਸੀ। ਇਸ ਕਰਕੇ ਉਹਨਾਂ ਨੇ ਬੀਜੇਪੀ ਤੋਂ ਕਿਨਾਰਾ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ ਤੇ ਵੱਡੀ ਗੱਲ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਉਹਨਾਂ ਦੇ ਉੱਪਰ ਇਤਬਾਰ ਕਰਕੇ 2024 ਦੀਆਂ ਜਿਹੜੀਆਂ ਇਲੈਕਸ਼ਨਸ ਹੋਈਆਂ ਨੇ ਉਹਨਾਂ ਦੇ ਵਿੱਚ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਅੰਮ੍ਰਿਤਸਰ ਤੋਂ ਉਹਨਾਂ ਨੂੰ ਟਿਕਟ ਦਿੱਤੀ।
ਹਾਲਾਂਕਿ ਉਹ ਜਿੱਤ ਨਹੀਂ ਸਕੇ, ਪਰ Anil Joshi ਹੋਰਾਂ ਦਾ ਇਸ ਤਰੀਕੇ 2027 ਤੋਂ ਪਹਿਲਾਂ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਕਾਂਗਰਸ ਦੇ ਵਿੱਚ ਇੱਕ ਤਰੀਕੇ ਦੇ ਨਾਲ ਮਜ਼ਬੂਤੀ ਭਰਿਆ ਕਦਮ ਇਸ ਨੂੰ ਮੰਨਿਆ ਜਾ ਸਕਦਾ ਹੈ। ਨਾਲ ਜੇਕਰ ਚੱਲ ਰਹੀਆਂ ਤਸਵੀਰਾਂ ਦੇ ਉੱਤੇ ਤੁਸੀਂ ਗੌਰ ਫਰਮਾਓ ਤਾਂ ਇਸ ਫਰੇਮ ਦੇ ਵਿੱਚ, ਇਸ ਤਸਵੀਰ ਦੇ ਵਿੱਚ ਸਾਫ਼ ਤੌਰ ਦੇ ਉੱਪਰ ਚਿਹਰਿਆਂ ਦੇ ਉੱਪਰ ਉਹ ਹਾਸਾ ਜਿਹੜਾ ਹੈ ਜਾਂ ਫਿਰ ਚਿਹਰਿਆਂ ਦੇ ਉੱਪਰ ਉਹ ਖੁਸ਼ੀ ਜਿਹੜੀ ਹੈ ਵੇਖੀ ਜਾ ਸਕਦੀ ਹੈ। ਹਾਲਾਂਕਿ ਸਿਆਸੀ ਰੂਪ ਦੇ ਵਿੱਚ ਇਹ ਖੁਸ਼ੀਆਂ ਕਿੰਨਾ ਕੁ ਚਿਰ ਬਹਾਲ ਰਹਿੰਦੀਆਂ ਨੇ, ਇਹਦੇ ਬਾਰੇ ਚੰਗੇ ਭਲੇ ਲੋਕ ਜਿਹੜੇ ਨੇ ਉਹ ਜਾਣਦੇ ਨੇ ਕਿ ਕੀ ਸਥਿਤੀਆਂ ਕਿਸ ਤਰੀਕੇ ਦੇ ਨਾਲ ਪੈਦਾ ਹੋ ਸਕਦੀਆਂ ਨੇ। ਹੁਣ Anil Joshi ਹੋਰਾਂ ਦਾ ਕਾਂਗਰਸ ਦੇ ਵਿੱਚ ਜਾਣਾ ਹੋਇਆ ਤੇ ਇਸ ਕਾਂਗਰਸ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਨ ਦੇ ਮੌਕੇ ਦੇ ਉੱਪਰ ਪ੍ਰਤਾਪ ਬਾਜਵਾ, ਅਮਰਿੰਦਰ ਸਿੰਘ Raja Warring ਜਿਹੜੇ ਨੇ, ਇਹਨਾਂ ਸਣੇ ਵੱਖ-ਵੱਖ ਲੀਡਰਸ਼ਿਪ ਜਿਹੜੀ ਹੈ ਉਹਨਾਂ ਦੇ ਵੱਲੋਂ ਇਸ ਸਾਰੇ